ਲੱਭ ਗਈ ਪਹਾੜੀ ਉੱਤੇ ਬਣੀ ਢਾਈ ਸੌ ਸਾਲ ਪੁਰਾਣੀ ਸ਼ਾਹੀ ਅਮੀਰਾਂ ਦੀ ਹਵੇਲੀ। ਹਿੱਟ ਫਿਲਮਾਂ ਦਾ ਰਾਜ ਬਣੀ ਸੀ ਇਹ ਅਨੋਖੀ ਹਵੇਲੀ। ਸੋਚਿਆ ਨਹੀਂ ਸੀਗਾ ਰਸਤੇ ਦੇ ਵਿੱਚ ਇੰਨੇ ਸੋਹਣੇ ਸੋਹਣੇ ਦ੍ਰਿਸ਼ ਆਉਣੇ ਆ। ਤੁਸੀਂ ਮੰਨਦੇ ਆ ਸਵਰਗ ਨਾਲੋਂ ਇਹ ਘੱਟ ਨਹੀਂ ਹੈਗਾ। ਇਦਾਂ ਦਾ ਦ੍ਰਿਸ਼ ਮੈਨੂੰ ਨਹੀਂ ਲੱਗਦਾ ਬਹੁਤ ਘੱਟ ਲੋਕਾਂ ਨੇ ਦੇਖਿਆ ਹੋਵੇਗਾ, ਜਿਹੜਾ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਆ। ਜਿੱਦਾਂ ਸਾਡੇ ਪੰਜਾਬ ਦੇ ਵਿੱਚ ਤੂੜੀ ਵਾਸਤੇ ਕੁੱਪ ਬਣਾਏ ਹੁੰਦੇ ਆ, ਉਸੇ ਤਰ੍ਹਾਂ ਦੇ ਇੱਥੇ ਵੀ ਕੁੱਪ ਤੁਸੀਂ ਦੇਖ ਲਓ ਸਾਹਮਣੇ। ਹੁਣ ਅਸੀਂ ਬਿਲਕੁਲ ਸਿਖਰ ਤੇ ਆ ਗਏ ਪਹਾੜੀ ਦੇ। ਕਿੰਨੀ ਸੋਹਣੀ ਹਵਾ ਚੱਲਦੀ ਪਈ, ਠੰਡੀ ਠੰਡੀ, ਇੰਨੀ ਤੇਜ਼ ਹਵਾ ਆ ਤੇ ਆਪਣੇ ਆਪ ਨੂੰ ਮਤਲਬ ਸੰਭਾਲਣਾ ਔਖਾ ਆ। ਇਸ ਰਸਤੇ ਦੇ ਵਿੱਚ ਤੁਹਾਨੂੰ ਜਗ੍ਹਾ ਜਗ੍ਹਾ ਸੇਬਾਂ ਦੇ ਬਾਗ ਦੇਖਣ ਨੂੰ ਮਿਲਣਗੇ। ਸੇਵੇ ਸੇਵਾ ਤੇ ਉੱਪਰ ਇਹਨਾਂ ਦੇ ਆ ਕਵਰ ਕੀਤਾ ਹੋਇਆ ਆ ਇਹਨਾਂ ਦੀ ਸੇਫਟੀ ਵਾਸਤੇ। ਤੇ ਆਪਕੇ ਕਿਤਨੇ ਖੇਤ ਹੈ ਸੇਬ ਕੇ?
ਢਾਈ ਤਿੰਨ ਸੌ।
ਦੋਸਤੋ, ਪਿੰਡ ਵੱਲ ਨੂੰ ਜਾਂਦਾ ਰਸਤਾ ਦੇਖ ਕੇ ਦਿਲ ਖੁਸ਼ ਹੋ ਜਾਂਦਾ ਆ। P B seven rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਹਿਮਾਚਲ ਦੇ ਸ਼ਿਮਲੇ ਦੇ ਕੋਲ ਲੁਕਿਆ ਹੋਇਆ ਢਾਈ ਸੌ ਸਾਲ ਪੁਰਾਣੀ ਹਵੇਲੀ ਆ, ਜਿਹਨੂੰ ਦਿਖਾਉਣ ਵਾਸਤੇ ਲੈ ਕੇ ਆਏ ਆ। ਕਹਿੰਦੇ ਇਹਦੇ ਮਾਲਕ ਅੱਜ ਵੀ ਇਹਦੇ ਵਿੱਚ ਰਹਿੰਦੇ ਆ। ਇਹ ਇੰਨੀ ਸੋਹਣੀ ਆ ਹਵੇਲੀ, ਤੁਹਾਡਾ ਮਨ ਦੇਖ ਕੇ ਖੁਸ਼ ਹੋ ਜਾਏਗਾ, ਕਿਉਂਕਿ ਆਲੇ ਦੁਆਲੇ ਦੇ ਸੋਹਣੇ ਸੋਹਣੇ ਦ੍ਰਿਸ਼ ਦੇਖ ਕੇ ਇਦਾਂ ਲੱਗਦਾ ਤੁਸੀਂ ਸਵਰਗ ਵਿੱਚ ਪਹੁੰਚ ਚੁੱਕੇ ਆ। ਜਿਹੜਾ ਇਹਨੂੰ ਰਸਤਾ ਜਾਂਦਾ ਆ ਉਹ ਵਿਦੇਸ਼ਾਂ ਨਾਲੋਂ ਘੱਟ ਨਹੀਂ। ਹਰ ਕਿਸੇ ਦਾ ਮਨ ਕਰੇਗਾ ਕਿ ਗੱਡੀ ਦੇ ਵਿੱਚੋਂ ਉਤਰ ਕੇ ਉਹ ਦ੍ਰਿਸ਼ ਦੇਖੇ। ਚਲੋ ਹੁਣ ਚੱਲਦੇ ਆ। ਦੋਸਤੋ, ਪਿੰਡ ਵੱਲ ਨੂੰ ਜਾਂਦਾ ਰਸਤਾ ਦੇਖ ਕੇ ਦਿਲ ਖੁਸ਼ ਹੋ ਜਾਂਦਾ ਆ। ਕਿੰਨੀਆਂ ਪਲੇਨ ਪਹਾੜੀਆਂ ਆ, ਹਰੀਆਂ ਭਰੀਆਂ। ਸ਼ਿਮਲੇ ਤੋਂ ਦੇਖ ਲਓ ਲੱਗ ਗਈ ਆ ਇਹ ਜਗ੍ਹਾ, ਜਦ ਕਿ ਅਸੀਂ ਸਾਰੇ ਸ਼ਿਮਲਾ ਦੇਖ ਕੇ, ਕੁਫਰੀ ਦੇਖ ਕੇ ਵਾਪਸ ਚੱਲ ਜਾਂਦੇ ਆ। ਇੱਕ ਸਾਈਡ ਤੇ ਇਹ ਵੈਲੀ ਪੈਂਦੀ ਆ। ਜਗ੍ਹਾ ਜਗ੍ਹਾ ਤੇ ਤੁਹਾਨੂੰ ਇੱਥੇ ਸੇਬ ਦੇ ਬਾਗ ਦੇਖਣ ਨੂੰ ਮਿਲਣਗੇ। ਸੜਕਾਂ ਵੀ ਨੰਬਰ ਵਨ ਆ, ਤੁਸੀਂ ਹਰ ਗੱਡੀ ਲੈ ਕੇ ਇੱਧਰ ਆ ਸਕਦੇ ਆ। ਇਸ ਹਵੇਲੀ ਦੀ ਤੁਹਾਨੂੰ ਹੁਣ ਪ੍ਰੋਪਰ ਲੋਕੇਸ਼ਨ ਵੀ ਦੱਸ ਦਿੰਨੇ ਆ। ਤੁਸੀਂ ਜਦੋਂ ਸ਼ਿਮਲੇ ਤੋਂ ਕੁਫਰੀ ਜਾਂਦੇ ਆ ਤਾਂ ਰਸਤੇ ਦੇ ਵਿੱਚ ਚਪਾਲ ਰੋਡ ਆਉਂਦਾ ਆ। ਚਾਲੀ ਕਿਲੋਮੀਟਰ ਦੂਰ ਸੈਜ ਪਿੰਡ ਆ, ਜਿੱਥੇ ਇਹ ਹਵੇਲੀ ਆ। ਸਾਨੂੰ ਰਸਤੇ ਦੇ ਵਿੱਚ ਇੱਕ ਹੋਰ ਬਹੁਤ ਸੋਹਣਾ ਦ੍ਰਿਸ਼ ਦਿਖਾਈ ਦਿੱਤਾ, ਜਿਹਦੀ ਅਸੀਂ ਵਾਰ-ਵਾਰ ਗੱਲ ਕਰਦੇ ਆ ਕਿ ਪਹਾੜੀਆਂ ਦੇ ਉੱਪਰ ਗਰਾਊਂਡਾਂ ਬਣੀਆਂ ਹੋਈਆਂ ਆ। ਚਲੋ ਚੱਲਦੇ ਆ ਇੱਥੋਂ, ਸ਼ਾਇਦ ਬਹੁਤ ਸੋਹਣਾ ਦ੍ਰਿਸ਼ ਹੋਵੇ ਆਲੇ ਦੁਆਲੇ ਦਾ।
ਇਸ ਤਰ੍ਹਾਂ ਦਾ ਦ੍ਰਿਸ਼ ਦੇਖਣ ਨੂੰ ਕਿਹੜਾ ਬੰਦਾ ਨਹੀਂ ਆਏਗਾ? ਤੁਸੀਂ ਦੇਖ ਲਓ, ਹਰ ਕਿਸੇ ਦਾ ਮਨ ਕਰੇਗਾ ਕਿ ਅਸੀਂ ਉੱਪਰ ਜਾ ਕੇ ਇਹਨਾਂ ਗਰਾਊਂਡਾਂ ਦੇ ਉੱਪਰ ਇੰਜੋਏ ਕਰੀਏ, ਬੈਠੀਏ ਕੁਝ ਟਾਈਮ। ਹੁਣ ਅਸੀਂ ਬਿਲਕੁਲ ਸਿਖਰ ਤੇ ਆ ਗਏ ਪਹਾੜੀ ਦੇ। ਕਿੰਨੀ ਸੋਹਣੀ ਹਵਾ ਚੱਲਦੀ ਪਈ, ਠੰਡੀ ਠੰਡੀ, ਬਹੁਤ ਤੇਜ਼ ਆ ਹਵਾ ਦਾ ਵਹਾਅ। ਦੂਰ ਦੂਰ ਦੇ ਤੁਸੀਂ ਦੇਖ ਲਓ ਪਿੰਡ ਆਲੇ ਦੁਆਲੇ, ਬਹੁਤ ਵਧੀਆ ਲੱਗੂਗਾ ਜੇ ਤੁਸੀਂ ਸ਼ਿਮਲੇ ਆਉਂਦੇ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਸ਼ਿਮਲੇ ਤੋਂ ਅੱਗੇ ਤੁਸੀਂ ਇੱਧਰਲੀ ਸਾਈਡ ਜਦੋਂ ਆਓਗੇ ਤਾਂ ਤੁਹਾਨੂੰ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਦ੍ਰਿਸ਼ ਬਹੁਤ ਮਿਲਣੇ ਆ। ਇੰਨੀ ਤੇਜ਼ ਹਵਾ ਆ ਤੇ ਆਪਣੇ ਆਪ ਨੂੰ ਮਤਲਬ ਸੰਭਾਲਣਾ ਔਖਾ ਆ, ਕਿਉਂਕਿ ਆਲੇ ਦੁਆਲੇ ਡੂੰਘੀਆਂ ਡੂੰਘੀਆਂ ਖਾਈਆਂ ਆ, ਤੁਸੀਂ ਦੇਖ ਸਕਦੇ ਆ। ਸਾਹਮਣੇ ਸਾਨੂੰ ਇੱਕ ਘਰ ਦਿਖਾਈ ਦੇ ਰਿਹਾ ਆ, ਕਿੰਨੀ ਸੋਹਣੀ ਜਗ੍ਹਾ ਤੇ ਆ। ਉਹਦੇ ਬਿਲਕੁਲ ਆਲੇ ਦੁਆਲੇ ਦੇਖ ਲਓ ਚੀਲ ਦੇ ਦਰਖਤ ਆ ਤੇ ਉਹਦੇ ਬਿਲਕੁਲ ਫਰੰਟ ਤੇ ਉੱਤੇ ਘਾਹ ਜਿਹੜਾ ਸੁਨਹਿਰੀ ਕਲਰ ਦਾ ਕਿੰਨਾ ਵਧੀਆ ਲੱਗਦਾ ਪਿਆ ਆ। ਇੱਕ ਗਰਾਊਂਡਾਂ ਬਣੀਆਂ ਹੋਈਆਂ ਆ, ਜਿੱਧਰ ਵੀ ਤੁਸੀਂ ਦੇਖੋਗੇ ਇੰਨੇ ਸੋਹਣੇ ਦ੍ਰਿਸ਼ ਆ। ਹਰ ਕਿਸੇ ਦਾ ਮਨ ਕਰੇਗਾ ਕਿ ਉਹ ਆਪਣੀ ਗੱਡੀ ਤੋਂ ਉਤਰ ਕੇ ਇਹਨਾਂ ਪਹਾੜੀਆਂ ਦਾ ਮਜ਼ਾ ਲਵੇ, ਜਿਹੜੀਆਂ ਜੰਨਤ ਤੋਂ ਘੱਟ ਨਹੀਂ ਹੈਗੀਆਂ। ਪਹਿਲਾਂ ਅਸੀਂ ਸਿੱਧੇ ਜਾ ਰਹੇ ਸੀ, ਫਿਰ ਮਨ ਕੀਤਾ ਕਿ ਚਲੋ ਦੇਖੀਏ ਤੇ ਤੁਹਾਨੂੰ ਵੀ ਦਿਖਾਈਏ, ਕਿਉਂਕਿ ਬਹੁਤ ਘੱਟ ਇੰਨੇ ਸੋਹਣੇ ਸੋਹਣੇ ਦ੍ਰਿਸ਼ ਦੇਖਣ ਨੂੰ ਮਿਲਦੇ ਆ। ਤੇ ਹੁਣ ਕੋਈ ਸੋਚ ਸਕਦਾ ਆ ਕਿ ਸ਼ਿਮਲੇ ਤੋਂ ਸਿਰਫ ਇਸ ਵੇਲੇ ਅਸੀਂ ਵੀਹ ਕਿਲੋਮੀਟਰ ਦੂਰ ਆ ਕਿ ਇਸ ਤਰ੍ਹਾਂ ਦਾ ਸੁਹਾਵਣਾ ਮੌਸਮ ਤੇ ਦ੍ਰਿਸ਼ ਹੋਏਗਾ। ਥੋੜਾ ਜਿਹਾ ਥੱਲੇ ਨੂੰ ਚੱਲਦੇ ਆ, ਹੋਰ ਦੇਖਦੇ ਆ ਜਾ ਕੇ ਹੋਰ ਕੀ ਦੇਖਣ ਨੂੰ ਮਿਲਦਾ ਆ। ਕੱਪੜੇ ਦੇਖ ਲਓ ਕਿੱਦਾਂ ਹਿਲਦੇ ਪਏ ਸਾਡੇ, ਇੰਨੀ ਤੇਜ਼ ਹਵਾ ਆ ਇਸ ਵੇਲੇ। ਪੂਰਾ ਐਨ ਮਜ਼ਾ ਆ ਰਿਹਾ ਇੱਥੇ ਆ ਕੇ। ਤੇ ਸਾਹਮਣੇ ਜਿਹੜੇ ਘਰ ਦੀ ਮੈਂ ਗੱਲ ਕਰ ਰਿਹਾ ਸੀ, ਥੋੜਾ ਜਿਹਾ ਅਸੀਂ ਉਹਦੇ ਕੋਲ ਆ ਗਏ ਆ। ਚਲੋ ਹੁਣ ਚੱਲਦੇ ਆ ਘਰ ਵੱਲ ਨੂੰ। ਤੇ ਸਾਡਾ ਮਨ ਕਰ ਰਿਹਾ, ਪਹਿਲਾਂ ਸਾਡਾ ਸੀਗਾ ਕਿ ਇੱਥੋਂ ਹੀ ਮੁੜ ਜਾਣਾ ਆ, ਲੇਕਿਨ ਹੁਣ ਜਿੰਨਾ ਲਾਗੇ ਹੋ ਸਕਿਆ ਉਸ ਘਰ ਦੇ ਚੱਲਦੇ ਆ ਤੇ ਤੁਹਾਨੂੰ ਵੀ ਦਿਖਾਲਦੇ ਆ ਲਾਗੇ ਜਾ ਕੇ। ਥੱਲੇ ਉਤਰਨਾ ਥੋੜਾ ਜਿਹਾ ਔਖਾ ਆ, ਕਿਉਂਕਿ ਤਿੱਖੀ ਉਤਰਾਈ ਆ ਬਿਲਕੁਲ ਸਿੱਧੀ। ਇੱਥੇ ਕੋ ਔਖਾ ਹੋਣਾ ਥੋੜਾ ਜਿਹਾ ਥੱਲੇ ਉਤਰਨਾ। ਗੁਰਸ਼ਾਨ ਸਿਆ, ਥੋੜਾ ਜਿਹਾ ਦੇਖ ਕੇ ਆਈ, ਕਿਉਂਕਿ ਤੂੰ ਕੈਮਰਾ ਵੀ ਫੜਿਆ ਆ ਤੇ ਥੋੜਾ ਜਿਹਾ ਹੁਣ ਦੇਖ ਲਓ ਕਿੰਨਾ ਸੋਹਣਾ ਦ੍ਰਿਸ਼ ਆ ਗਿਆ ਅੱਗੇ, ਕਿਉਂਕਿ ਸਾਨੂੰ ਲੱਗਦਾ ਹੀ ਸੀਗਾ ਜੇ ਅਸੀਂ ਥੋੜ੍ਹਾ ਜਿਹਾ ਥੱਲੇ ਉਤਰ ਗਏ ਤਾਂ ਸਾਨੂੰ ਬਹੁਤ ਵਧੀਆ ਲੱਗਣਾ ਆ। ਵਾਕਈ ਉਹੀ ਗੱਲ ਹੋਈ ਆ ਹੁਣ। ਵਾਹ, ਨਜ਼ਾਰਾ ਹੀ ਆ ਗਿਆ ਜੀ। ਸੋਚਿਆ ਨਹੀਂ ਸੀਗਾ ਰਸਤੇ ਦੇ ਵਿੱਚ ਇੰਨੇ ਸੋਹਣੇ ਸੋਹਣੇ ਦ੍ਰਿਸ਼ ਆਉਣੇ ਆ। ਜਿੱਦਾਂ ਸਾਡੇ ਪੰਜਾਬ ਦੇ ਵਿੱਚ ਤੂੜੀ ਵਾਸਤੇ ਕੁੱਪ ਬਣਾਏ ਹੁੰਦੇ ਆ, ਉਸੇ ਤਰ੍ਹਾਂ ਦੇ ਇੱਥੇ ਵੀ ਕੁੱਪ ਤੁਸੀਂ ਦੇਖ ਲਓ ਸਾਹਮਣੇ ਪਹਾੜੀ ਦੇ ਉੱਪਰ ਦਿਖਾਈ ਦੇ ਰਹੇ ਆ। ਤੁਸੀਂ ਮੰਨਦੇ ਆ ਸਵਰਗ ਨਾਲੋਂ ਇਹ ਘੱਟ ਨਹੀਂ ਹੈਗਾ। ਇਦਾਂ ਦਾ ਦ੍ਰਿਸ਼ ਮੈਨੂੰ ਨਹੀਂ ਲੱਗਦਾ ਬਹੁਤ ਘੱਟ ਲੋਕਾਂ ਨੇ ਦੇਖਿਆ ਹੋਵੇਗਾ, ਜਿਹੜਾ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਆ। ਇਸ ਰਸਤੇ ਦੇ ਵਿੱਚ ਤੁਹਾਨੂੰ ਜਗ੍ਹਾ ਜਗ੍ਹਾ ਸੇਬਾਂ ਦੇ ਬਾਗ ਦੇਖਣ ਨੂੰ ਮਿਲਣਗੇ। ਤੁਸੀਂ ਆਹ ਸਾਹਮਣੇ ਦੇਖ ਲਓ, ਸੇਬ ਹੀ ਸੇਬ ਆ ਤੇ ਉੱਪਰ ਇਹਨਾਂ ਦੇ ਆਹ ਕਵਰ ਕੀਤਾ ਹੋਇਆ ਆ ਇਹਨਾਂ ਦੀ ਸੇਫਟੀ ਵਾਸਤੇ। ਸਾਨੂੰ ਰਸਤੇ ਦੇ ਵਿੱਚ ਬਜ਼ੁਰਗ ਮਿਲੇ ਆ, ਇਹਨਾਂ ਤੋਂ ਪੁੱਛਦੇ ਆ ਸੇਬਾਂ ਦੀ ਖੇਤੀ ਬਾਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਸਾਡੇ ਦੱਸੋ ਜੀ ਦਰਸ਼ਕਾਂ ਨੂੰ, ਜਿੱਦਾਂ ਅਸੀਂ ਦੇਖ ਰਹੇ ਹਾਂ ਰਸਤਾ ਪੂਰਾ ਭਰਿਆ ਪਿਆ ਜੀ, ਇੰਨੀ ਸੇਬਾਂ ਦੀ ਖੇਤੀ ਹੁੰਦੀ ਆ।
सेब की।
ਸੇਬ ਹੀ ਸੇਬ ਆ ਜੀ, ਹੈ ਨਾ?
हाँ।
ਤੇ ਤੁਹਾਡੇ ਆਪਣੇ ਖੁਦ ਦੇ ਖੇਤ ਹੈਗੇ ਆ ਜੀ ਸੇਬ ਦੇ?
हाँ।
ਠੀਕ ਆ, ਤੇ ਇਹਦੀ ਖੇਤੀ ਬਾਰੇ ਥੋੜਾ ਦੱਸੋ ਸਾਨੂੰ।
इसका पहले तो तौलिया, सर्दी में तो तौलिया बनाना पड़ता है।
ਅੱਛਾ ਜੀ।
फिर जब अप्रैल में जब फसल लगती है तो स्प्रे वगैरह करनी पड़ती है,
स्प्रे वो क्यों करते हो स्प्रे आप?
ताकि जो सेब टिक जाए ना,
अच्छा, टिक जाए, मतलब ये कोई खराब वगैरह करता है, जैसे हमारे पंजाब में स्प्रे करनी पड़ती है कि बचाने के लिए।
हाँ हाँ, बचाने के लिए।
हम्म हम्म ऐसे सेब को भी करनी पड़ती है।
हाँ जी, हाँ जी।
ठीक है, ये तो पहली पहली बार पता चला स्प्रे करनी पड़ती है।
हाँ,
ये पहले तो नहीं करती करनी पड़ती होगी।
पहले शुरू से ही करते थे ना जी।
अच्छा जी, मतलब अभी ऑर्गेनिक वाला हिसाब किताब नहीं है ये देखना हो, जैसे पहले होता था ऑर्गेनिक बिना स्प्रे, वो खत्म हो गया है।
हाँ, तभी टिकता। ना ना। हाँ, वो तो खत्म हो गया।
वो खत्म हो गया, ठीक है ठीक है। इससे सेब की खेती में भी फर्क पड़ता है, ज्यादा होती है?
तो ये तो मौसम पर बात है ना,
नहीं, स्प्रे से कई बार होता है ना कि ज्यादा मतलब उसकी पैदावार।
अगर मौसम ठीक रहे तो ज़्यादा फसल लग जाती है।
हम्म इस बार क्या क्या सीन है?
इस इस साल मौसम ठीक नहीं रहा, ठंड ठंड पड़ी ना अप्रैल में।
नहीं है, मतलब सेब कम है, ठंड ज्यादा पड़ी है।
हाँ, ठंड ज़्यादा।
हम्म सेब कम है।
कम है।
हम्म हम्म तो आपके कितने खेत है सेब के?
है ढाई तीन सौ
ढाई तीन सौ खेत।
पेड़।
पेड़ बहुत होते हैं, ढाई तीन सौ पेड़।
हाँ,
एक पेड़ को कितने लग जाते हैं सेब?
एक में अभी तो छोटे हैं, चार पांच पेटी हो जाती है।
चार पांच पेटी एक सेब को।
हाँ।
ਚਲੋ ਫੇਰ ਤਾਂ ਕਾਫੀ ਤਕੜੇ ਜ਼ਿਮੀਦਾਰ ਆ ਤੁਸੀਂ ਤਾਂ ਫੇਰ।
हाँ, ऐसा ही है वैसे।
ਠੀਕ ਹੈ ਜੀ, ਬਹੁਤ ਹੁੰਦਾ ਢਾਈ ਤਿੰਨ ਸੌ ਸੇਬ।
हाँ।
ਮਤਲਬ ਇਸੇ ਤਰ੍ਹਾਂ ਸਾਰੇ ਲੋਕਾਂ ਦੇ ਇੱਥੇ ਮਤਲਬ ਹੈਗੇ ਸੇਬ।
हाँ जी, सेब ही है, सेब ही है।
ਸੇਬ ਹੀ ਆ। ਤੇ ਸੇਬ ਵਧੀਆ ਕੁਆਲਿਟੀ ਦਾ ਹੁੰਦਾ ਕਿ ਕੀ ਰੇਟ ਹੁੰਦਾ ਉਹਦਾ ਸੇਬ ਦਾ?
तो किसी के बड़ी बढ़िया क्वालिटी के होते हैं सेब।
ਹੂੰ, ਅੱਛਾ, ਵਧੀਆ।
वो तो स्प्रे पर बात है।
ਤੇ बाहर को एक्सपोर्ट होता फिर?
हाँ, वाह, हम तो यहीं बेचते हैं मंडी।
बाहर को जाता है? अच्छा, क्या रेट होता है उसका?
ऐसे ही है, हजार बारह सौ।
पेटी?
हाँ जी।
हम्म कितने किलो की होती पेटी जी?
पहले तो सताईस अट्ठाईस किलो की होती थी, अब पता नहीं आगे क्या होता है।
हम्म ते ठंड काफी पड़ती है जहाँ पे?
ठंड बड़ी भारी।
ठीक है, ठीक है। बुजुर्गो, पशु वगैरह क्या रखे है तुसी?
बस गाय है।
अच्छा, गाय रखी है। यहाँ भी कम होने लगे हैं पशु वगैरह घर में, है ना?
हाँ जी, हाँ जी, हाँ जी, कहाँ रखा।
सारे पासे यही हाल है ना?
हाँ जी, हाँ जी।
क्या कारण है उसका?
कारण काम नहीं करते ना अब नए लड़के ना।
अच्छा, काम नहीं ज्यादा, मतलब जॉब वगैरह के लिए या बाहर के लिए है ना?
हाँ हाँ, और नए नए लड़के तक ही नहीं करते जिम्मेदारा का काम।
हम्म, नहीं करते ना।
हाँ, गाय गोई कहाँ रखनी।
सा, सारे पासे यही हाल है।
हाँ,
तो आपके लड़के क्या कहते हैं?
लड़के घर में ही हैं, वैसे तो अभी माड़ा मोटा कर लेते हैं, फिर और जो आगे है उनकी औलाद हो तो उतना ही नहीं करते।
कर हाँ, वो तो है ही है, सही बात है जी।
हाँ,
चलो, हो सुनाओ अपने एरिया के बारे में।
बस ठीक है, अब चलना मैंने, मेरे बैल भाग गया।
ਚਲੋ ਠੀਕ ਹੈ ਜੀ।
ठीक है जी, ठीक।
ਅਸੀਂ ਸੈਜ ਪਿੰਡ ਵਿੱਚ ਪਹੁੰਚ ਗਏ ਆ। ਬਾਈਕ ਅਸੀਂ ਆਪਣੀ ਲਾਤੀ ਆ, ਬਾਈਕ ਅੱਗੇ ਨਹੀਂ ਜਾਂਦੀ। ਹੁਣ ਜਿੱਥੇ ਅਸੀਂ ਪਹੁੰਚਣਾ ਆ, ਤੁਸੀਂ ਦੇਖ ਸਕਦੇ ਆ ਪਹਾੜੀ ਦੀ ਚੋਟੀ ਦੇ ਉੱਤੇ ਰਾਜੇ ਦੀ ਇਹ ਢਾਈ ਸੌ ਸਾਲ ਪੁਰਾਣੀ ਹਵੇਲੀ ਆ, ਜਿਹੜੀ ਜੰਗਲ ਦੇ ਵਿੱਚ ਆ। ਚਲੋ ਹੁਣ ਚੱਲਦੇ ਆ। ਸਿੱਧੀ ਤਿੱਖੀ ਚੜ੍ਹਾਈ ਆ, ਪੈਰ ਵੀ ਫਿਸਲਦਾ ਪਿਆ ਇੱਥੇ। ਅਸੀਂ ਪਹਾੜੀ ਦੀ ਚੋਟੀ ਦੇ ਉੱਪਰ ਪਹੁੰਚ ਗਏ ਆ। ਇੱਥੋਂ ਤੁਹਾਨੂੰ ਹੁਣ ਆਲੇ ਦੁਆਲੇ ਦਾ ਦ੍ਰਿਸ਼ ਦਿਖਾਲਦੇ ਆ। ਹਰ ਕੋਈ ਹੈਰਾਨ ਹੋ ਜਾਏਗਾ ਆਲੇ ਦੁਆਲੇ ਦਾ ਸੋਹਣਾ ਦ੍ਰਿਸ਼ ਦੇਖ ਕੇ। ਦੂਰ ਦੂਰ ਦੇ ਪਿੰਡ ਨਜ਼ਰ ਆ ਰਹੇ ਆ, ਇਸ ਤਰ੍ਹਾਂ ਲੱਗਦੇ ਪਏ ਆ ਜਿਸ ਤਰ੍ਹਾਂ ਪਹਾੜੀ ਦੇ ਉੱਪਰ ਲਟਕਦੇ ਹੋਣ।
ਸਾਹਮਣੇ ਜਿਹੜਾ ਰੋਡ ਚੱਲਦਾ ਪਿਆ ਆ, ਇੰਨਾ ਭਿਆਨਕ ਤੁਸੀਂ ਲਾ ਲਓ ਖਤਰਨਾਕ ਦ੍ਰਿਸ਼ ਆ, ਤੇ ਇੱਥੋਂ ਪਤਾ ਲੱਗਦਾ ਕਿ ਜਿਹੜਾ ਇਹਨਾਂ ਪਿੰਡਾਂ ਨੂੰ ਰਸਤਾ ਆਉਂਦਾ ਆ ਕਿੰਨਾ ਖਤਰਨਾਕ ਆ। ਸਿਰਫ ਇੱਕ ਸਿੰਗਲ ਗੱਡੀ ਲੰਘ ਸਕਦੀ ਆ ਤੇ ਜੇ ਦੂਸਰੀ ਗੱਡੀ ਆ ਗਈ ਤਾਂ ਉਹਨੂੰ ਬੈਕ ਕਰਨੀ ਪਏਗੀ। ਇਸ ਤਰ੍ਹਾਂ ਦਾ ਮਾਹੌਲ ਆ ਤੁਸੀਂ ਲਾ ਲਓ ਇੱਧਰਲੀਆਂ ਸੜਕਾਂ ਦਾ। ਹਰਾ ਭਰਾ ਜੰਗਲ ਵਿਚਕਾਰ ਵਸੇ ਹੋਏ ਇਸ ਪਹਾੜੀ ਦੇ ਉੱਪਰ ਪਿੰਡ। ਪਹਾੜੀ ਦੀ ਚੋਟੀ ਉੱਪਰ ਬਣੀ ਹਵੇਲੀ ਦਾ ਦ੍ਰਿਸ਼ ਦੇਖ ਲਓ, ਕਿੰਨੀ ਸੋਹਣੀ ਲੱਗਦੀ ਪਈ ਆ। ਦੇਖਣ ਤੋਂ ਹੀ ਪਤਾ ਲੱਗਦਾ ਆ ਵਾਕਈ ਇਹ ਢਾਈ ਸੌ ਸਾਲ ਪੁਰਾਣੀ ਹੋਵੇਗੀ। ਇਸ ਹਵੇਲੀ ਨੂੰ ਜੇ ਤੁਸੀਂ ਦੇਖਣ ਆਉਂਦੇ ਆ ਤਾਂ ਤੁਹਾਨੂੰ ਬਹੁਤ ਵਧੀਆ ਲੱਗੇਗਾ, ਕਿਉਂਕਿ ਇਹ ਹਵੇਲੀ ਸਾਰੀ ਪੱਥਰ ਤੋਂ ਤਿਆਰ ਕੀਤੀ ਗਈ ਆ। ਇਹਦੇ ਉੱਪਰ ਜਿਹੜੀ ਡਿਜ਼ਾਈਨਿੰਗ ਤੁਸੀਂ ਦੇਖ ਰਹੇ ਆ, ਇਹ ਸਾਰੀ ਕੀਮਤੀ ਲੱਕੜ ਦੀ ਆ। ਇਸ ਹਵੇਲੀ ਨੂੰ ਜਿਹੜੇ ਸਥਾਨਿਕ ਲੋਕ ਆ ਉਹ ਮਹਿਲ ਕਹਿੰਦੇ ਆ ਰਾਜੇ ਦਾ। ਸੋਚਣ ਵਾਲੀ ਗੱਲ ਇਹ ਆ, ਇਹ ਹਵੇਲੀ ਅੱਜ ਵੀ ਪੂਰੀ ਕੰਪਲੀਟ ਖੜ੍ਹੀ ਆ। ਕਿੰਨੀ ਮਜ਼ਬੂਤੀ ਤੇ ਵਧੀਆ ਲੱਕੜ ਤੋਂ ਇਹ ਤਿਆਰ ਕੀਤੀ ਗਈ ਆ। ਨਹੀਂ ਤਾਂ ਅਸੀਂ ਦੇਖੀਦਾ ਜਿਹੜੇ ਕਿ ਇੰਨੇ ਪੁਰਾਣੇ ਕਿਲ੍ਹੇ ਹੁੰਦੇ ਆ ਉਹ ਢਹਿ ਢੇਰੀ ਹੋ ਚੁੱਕੇ ਆ। ਇੱਥੋਂ ਪਤਾ ਲੱਗਦਾ ਆ ਕਿ ਇਹਦੀ ਕਾਫੀ ਕੇਅਰ ਕੀਤੀ ਗਈ। ਜਿਹੜੇ ਇਹਦੇ ਮਾਲਕ ਆ ਉਹ ਅੱਜ ਵੀ ਇਸ ਹਵੇਲੀ ਦੇ ਅੰਦਰ ਰਹਿੰਦੇ ਆ, ਜਿਹਦੇ ਕਰਕੇ ਅੱਜ ਸਾਨੂੰ ਕਾਫੀ ਤੁਸੀਂ ਲਾ ਲਓ ਕਿ ਉਦਾਸੀ ਦਾ ਸਾਹਮਣਾ ਕਰਨਾ ਪਿਆ। ਉਹ ਇਸ ਕਰਕੇ ਕਿ ਇਹਦੇ ਮਾਲਕ ਅੰਦਰ ਹੁਣ ਕਿਸੇ ਨੂੰ ਜਾਣ ਨਹੀਂ ਦਿੰਦੇ, ਕਿਉਂਕਿ ਕਾਫੀ ਟੂਰਿਸਟ ਆਉਣ ਕਰਕੇ ਉਹਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਇਸ ਹਵੇਲੀ ਉੱਪਰ ਅੰਗਰੇਜ਼ਾਂ ਨੇ ਵੀ ਕਾਫੀ ਸਮੇਂ ਰਾਜ ਕੀਤਾ। ਅੰਗਰੇਜ਼ਾਂ ਦੁਆਰਾ ਬਣਾਈਆਂ ਜੇਲ੍ਹਾਂ ਅੱਜ ਵੀ ਇਸ ਹਵੇਲੀ ਦੇ ਅੰਦਰ ਦੇਖਣ ਨੂੰ ਮਿਲਦੀਆਂ ਆ। ਇਸ ਹਵੇਲੀ ਅੰਦਰ ਉਸ ਸਮੇਂ ਦਾ ਕਹਿੰਦੇ ਕੀਮਤੀ ਸਮਾਨ ਵੀ ਪਿਆ ਹੋਇਆ ਆ। ਬਹੁਤ ਸੋਹਣੀ ਅੰਦਰੋਂ ਇਹ ਹਵੇਲੀ ਬਣਾਈ ਗਈ ਆ। ਹੁਣ ਤੁਸੀਂ ਆਲੇ ਦੁਆਲੇ ਦਾ ਦ੍ਰਿਸ਼ ਦੇਖੋ, ਕਿੰਨਾ ਸੋਹਣਾ ਲੱਗਦਾ ਪਿਆ ਆ। ਬੱਦਲਾਂ ਦੇ ਵਿੱਚ ਇੱਕ ਤਰ੍ਹਾਂ ਇਹ ਹਵੇਲੀ ਆ। ਜਿਹੜਾ ਉੱਪਰਲਾ ਡਿਜ਼ਾਈਨ ਆ ਬਹੁਤ ਜ਼ਿਆਦਾ ਸੋਹਣਾ ਆ। ਇਹ ਚਾਰੇ ਪਾਸੇ ਹਵੇਲੀ ਦੇ ਘੁੰਮਦਾ ਆ। ਕੁਦਰਤ ਦੀ ਗੋਦ ਵਿੱਚ ਬਣੀ ਇਹ ਹਵੇਲੀ ਸਵਰਗ ਨਾਲੋਂ ਘੱਟ ਨਹੀਂ ਹੈਗੀ। ਇਹ ਹਵੇਲੀ ਅੰਦਰੋਂ ਇੰਨੀ ਸੋਹਣੀ ਬਣੀ ਹੋਈ ਆ, ਕਹਿੰਦੇ ਦੇਖਣ ਵਾਲਾ ਦੇਖਦਾ ਹੀ ਰਹਿ ਜਾਂਦਾ ਆ। ਬੜੀ ਭੱਜ ਦੌੜ ਕਰਨ ਤੋਂ ਬਾਅਦ ਸਾਨੂੰ ਇਸ ਹਵੇਲੀ ਦੀਆਂ ਅੰਦਰਲੀਆਂ ਲੇਟੈਸਟ ਫੋਟੋਆਂ ਮਿਲੀਆਂ ਆ ਤੇ ਉਹ ਤੁਹਾਨੂੰ ਹੁਣ ਦਿਖਾਲਦੇ ਆ।
ਇਹ ਉਸ ਸਮੇਂ ਦਾ ਲੋਕ ਆ। ਇਹ ਹਵੇਲੀ ਸੰਨ ਸਤਾਰਾਂ ਸੌ ਸੱਤਰ ਤੋਂ ਲੈ ਕੇ ਸਤਾਰਾਂ ਸੌ ਅੱਸੀ ਈਸਵੀ ਵਿੱਚ ਤਿਆਰ ਕੀਤੀ ਗਈ। ਇਸ ਹਵੇਲੀ ਦੇ ਪਹਿਲੇ ਮਾਲਕ ਦਾ ਨਾਂ ਰਾਜਾ ਕ੍ਰਿਸ਼ਨ ਚੰਦ ਸੀ। ਆਖਰੀ ਰਾਜਾ ਸ਼ਰਲੂ ਚੰਦ ਹੋਇਆ। ਸ਼ਰਲੂ ਚੰਦ ਦਾ ਪਰਿਵਾਰ ਅੱਜ ਵੀ ਇਸ ਹਵੇਲੀ ਦੀ ਦੇਖਭਾਲ ਕਰਦਾ ਆ। ਹੁਣ ਅਸੀਂ ਤੁਹਾਨੂੰ ਇੱਕ ਵਾਰ ਹਵੇਲੀ ਦਾ ਆਲੇ ਦੁਆਲੇ ਦਾ ਸਾਰਾ ਪਾਸਾ ਘੁੰਮ ਫਿਰ ਕੇ ਚੰਗੀ ਤਰ੍ਹਾਂ ਦਿਖਾ ਦਈਏ।
ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਜਿਹੜੀ ਅਸੀਂ ਤੁਹਾਨੂੰ ਪ੍ਰਾਚੀਨ ਇਮਾਰਤ ਦਿਖਾਈ ਆ ਢਾਈ ਸੌ ਸਾਲ ਪੁਰਾਣੀ, ਕਿ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਧੰਨਵਾਦ।